ਨਾ ਮੈਂ ਤਾਂ ਕਿੱਥੋਂ ਦਾ ਰਹਿਣਾ ਗੁਰਪ੍ਰੀਤ ਸਿੰਘ ਮੇਰਾ ਨਾਮ ਹੈ ਜੀ ਪਤੜਾ ਖੁਰਬਦਾ ਰਹਿਣ ਵਾਲਾ ਆ ਤੇ ਇਹਨੇ ਦੀਸ਼ੇ ਨੇ ਸਾਨੂੰ ਪਸਾ ਦਿੱਤਾ ਜਗਦੀਸ਼ ਸਿੰਘ ਓਜੀਵਾਲੀ ਦੇ ਦੇਖੋ ਓਜੀਵਾਲੀ ਦੇ ਆ ਆਨੂੰ ਇਹਨਾਂ ਨੇ ਪੈਸੇ ਲਏ ਕਹਿੰਦੇ ਤਾਂ ਏਜੰਟ ਸੀਗੇ ਹਾਂਜੀ ਏਜੰਟ ਸੀਗਾ ਹਾਂਜੀ ਠੀਕ ਆ ਤੇ ਇਹਨੇ ਪੈਸੇ ਲਏ ਜਾਦੇ ਸਾਡੇ ਤੋਂ ਤੇ ਇਹਨੇ ਫਿਰ ਬਾਅਦ ਸਾਨੂੰ ਧੋਖੇ ਨਾਲ ਉੱਥੇ ਪਸਾ ਦਿੱਤਾ ਕਹਿੰਦਾ ਮਹੀਨੇ ਦੇ ਮਹੀਨੇ ਤਨਖਾਹ ਮਿਲੂਗੀ ਸਾਰਾ ਕੁਝ ਸਾਨੂੰ ਕੁਝ ਨਹੀਂ ਮਿਲਿਆ ਜੀ ਇੱਥੋਂ ਕਿਸ ਤਰ੍ਹਾਂ ਗਏ ਸੀ ਤੁਸੀਂ ਇੱਥੋਂ ਇੱਕ ਦਿਨ ਗਏ ਹੀ ਦਿੰਨੇ ਭੱਜਿਆ ਹੀ ਬੰਬੇ ਬੰਬੇ ਭੇਜਿਆ ਬੰਬੇ ਵਾਲਿਆਂ ਨੇ ਫਿਰ ਚੱਕਦੇ ਉਧਰ ਰਾਤ ਚ ਭੇਜ ਦਿੰਦਾ ਇਹ ਕਦੋਂ ਸੀ ਤੋ 11 ਤਰੀਕ 11ਵੇਂ ਮਹੀਨੇ ਦੀ 11 ਤਰੀਕ ਨੂੰ ਗਏ ਤੇ ਉਦੋਂ ਫਿਰ ਬਾਅਦ ਸਾਨੂੰ ਜਾਂਦਿਆਂ ਕੰਮ ਤੇ ਲਾਤਾ ਨਾ ਕਹਿੰਦੇ ਕੰਪਨੀ ਦੀ ਰੋਟੀ ਪਾਣੀ ਆ ਕੁਝ ਨਹੀਂ ਸਾਨੂੰ ਆਪ ਬਣਾਉਣੀ ਪੈਂਦੀ ਕਿਤੇ ਬਣਾ ਲੈਂਦੇ ਕਦੇ ਨਹੀਂ ਬਣਾਉਂਦੇ ਤੰਗੀ ਕਹੇ ਕਿ ਕਿੱਥੇ ਲਗਾਇਆ ਸੀ ਤੈਨੂੰ ਕਹੇ ਕਿ ਉਹ ਕਹਿੰਦੇ ਸੀ ਕਿ ਰਲਾ ਹੈ ਇੱਕ ਵੈਦ ਦਾ ਤੇ ਇਹਨਾਂ ਨੇ ਕਹਿੰਦੇ ਨਹੀਂ ਇੱਧਰ ਨੂੰ ਜਾਓ ਸਾਡੇ ਡਾਲਰਾਂ ਚ ਸੈਲਰੀ ਹੋਊਗੀ ਇਹਨਾਂ ਨੇ ਹੋਊਗੀ ਤੇ ਪੈਹੇ ਉਥੇ ਕੁਛ ਵੀ ਨਹੀਂ ਬਣਦੇ ਦਿਨਾਰ ਬੰਦੇ ਆ ਜੀ ਤੇ ਨਾਲੇ ਕੁੱਟਦੇ ਮਾਰਦੇ ਆ ਜਿੱਦਾਂ ਜੇ ਬੰਦਾ ਨਾ ਹੋਵੇ ਬਿਮਾਰ ਹੋਵੇ ਨਾ ਕੋਈ ਦਵਾਈ ਦਾਰ ਨਹੀ ਹਾ ਦੇ ਨਾਲ ਇਦਾਂ ਕਹਿੰਦੇ ਸੀ ਸਾਨੂੰ ਕੁੱਟਦੇ ਸੀ ਤੇ ਸਾਨੂੰ ਉਧਰ ਜ਼ਿਆਦਾ ਨਹੀਂ ਟੌਰਚਰ ਨਹੀਂ ਕੀਤਾ ਜ਼ਿਆਦਾ ਅਸੀਂ ਫਿਰ ਜਾਂਦੇ ਰਿਹਾ ਕੰਮ ਤੇ ਡਰਦੇ ਅਸੀਂ ਕਿਾ ਸਾਨੂੰ ਮਾਰਨ ਨਾ ਇੰਨਾ ਚਿਰ ਚੱਲਣਾ ਪਿਆ ਉਥੇ ਅਨ ਪੰਜ ਮਹੀਨੇ ਪੰਜ ਮਹੀਨਿਆਂ ਨੂੰ ਤੰਗਈ ਰਹੀ ਪੂਰੀ ਤੇ ਇਹਨਾਂ ਨੇ ਸਾਡੇ ਨਾਲ ਤੱਕਾ ਕੀਤਾ ਆ ਹਾਨੂੰ ਪੈਸੇ ਦਵਾਉਂਦੇ ਰੋਟੀ ਪਾਣੀ ਤੋਂ ਮੁਤਾਜ ਰੱਖ ਦੇਗੇ ਤੁਹਾਨੂੰ ਹਾਂਜੀ ਰੋਟੀ ਪਾਣੀ ਨਹੀਂ ਦਿੰਦੇ ਰੋਟੀ ਪਾਣੀ ਕਦੀ ਦੇ ਦਿੰਦੇ ਹੀ ਕਦੀ ਨਹੀਂ ਹੀ ਆਪ ਦਾ ਬਰਮਦੇ ਹੀ ਜਿੱਦਾਂ ਤੇ ਕਈ ਵਾਰੀ ਖਰਚਾ ਦਿੰਦੇ ਨਹੀਂ ਦਿੰਦੇ ਪਰਿਵਾਰ ਨਾਲ ਗੱਲਬਾਤ ਹੁੰਦੀ ਸੀ ਇਸ ਟਾਈਮ ਦੇ ਵਿੱਚ ਹਾਂਜੀ ਕੋਈ ਹੁੰਦਾ ਸੀਗਾ ਹਾਂਜੀ ਤੇ ਅਸੀਂ ਦੱਸਦੇ ਰਹੇ ਫਿਰ ਜਾ ਕੇ ਬਾਬਾ ਜੀ ਦਾ ਧੰਨਵਾਦ ਕਰਦੇ ਹਾਂ ਇਹਨਾਂ ਨੇ ਇੱਕ ਕੀਤੀ ਕਾਰਵਾਈ ਤੇ ਫਿਰ ਜਾ ਕੇ ਸਾਨੂੰ ਸੱਦਿਆ ਨਹੀਂ ਤੁਹਾਨੂੰ ਛੱਡਦੇ ਹੀ ਨਹੀਂ ਕਹਿੰਦੇ ਤੁਹਾਨੂੰ ਇੱਥੇ ਰਹਿਣਾ ਪਾਣਾ ਹੈ ਹੋਈਵੇਂ ਪੈਸੇ ਦੋ ਤੇ ਫਿਰ ਜਾਵਾਂਗੇ 2000 ਡਾਲਰ ਕਹਿੰਦੇ ਸੀ ਬਾਬਾ ਜੀ ਨਾਲ ਰਾਤ ਤੱਕ ਇਦਾਂ ਹੋਇਆ ਸਾਨੂੰ ਦੱਸਿਆ ਇਹਨਾਂ ਨੇ ਅਧਿਕਾਰ ਦਿਆਂ ਨੇ ਤੇ ਫਿਰ ਇੱਥੇ ਆਏ ਫਿਰ ਉਹਨਾਂ ਨੇ ਗੱਲਬਾਤ ਕੀਤੀ ਫਿਰ ਜਾ ਕੇ ਹੋਇਆ ਸਾਡੇ ਨਾਲ ਗੱਲਬਾਤ ਉਹਨਾਂ ਵਾਪਸ ਆਏ ਹੋ ਤੇ ਦੁਬਾਰਾ ਹੁਣ ਇਹ ਸੋਚਿਆ ਵਾ ਕਿ ਵਿਦੇਸ਼ ਹੀ ਜਾਣਾ ਹੈ ਇੱਥੇ ਰਹਿ ਕੇ ਜ਼ਿੰਦਗੀ ਜਿਹੜੀ ਬਸਟਰ ਕਰਨੀ ਨਹੀਂ ਇੱਥੇ ਹੀ ਕਰਾਂਗੇ ਜਿੱਦਾਂ ਬਾਹਰ ਤੋਂ ਤੁਹਾਨੂੰ ਪਤਾ ਇਹ ਤੱਕੇ ਖਾ ਕੇ ਆਏ ਆ ਤੇ ਸਾਨੂੰ ਬਹੁਤ ਤੰਗੀ ਰਹੀ ਉੱਥੇ ਪਰੇਸ਼ਾਨੀ ਰਹੀ ਗੰਗਰ ਤੇ ਬਾਬਾ ਜੀ ਨੇ ਵੀ ਦੱਸਿਆ ਕਿ ਅਜੇ ਵੀ ਬਹੁਤ ਸਾਰੇ ਵਿਅਕਤੀ ਨੇ ਹਾਂ ਜੀ ਸਾਡੇ ਨਾਲ ਹੀ ਬਹੁਤ ਜਣੇ ਫਸੇ ਹੋਏ ਉਹਨਾਂ ਦੀਆਂ 5-5 6-6 ਹੈਲਰੀਆਂ ਆ ਤੇ 2-2 4-4 ਸਾਲ ਹੋ ਗਏ ਉਹਨਾਂ ਨੂੰ ਕਿਸੇ ਨੂੰ 11 ਸਾਲ ਹੋ ਗਏ ਜਿਆਦੀ ਨੌਜਵਾਨੀ ਨੇ ਸਾਰੇ ਹਾਂ ਜੀ ਪੰਜਾਬੀ ਕੁਸਾਸ ਪੰਜਾਬੀ ਕੋਈ ਜੁਪੀ ਦਾ ਬਿਹਾਰ ਦੇ ਇਹ ਸਾਰੇ ਇਲਾਕੇ ਦੇ ਨਾਲ ਅੱਗੇ ਸੋਢੀ ਰਾਮ ਮੇਰਾ ਨਾਂ ਪੈਨ ਪਤਰ ਕਰਦੋ ਇਹ ਲੱਗਦਾ ਸੀ ਕਿ ਵਾਪਸ ਆ ਸਕੋਗੇ ਕੋਈ ਐਸੀ ਸੰਭਾਵਨਾ ਬੰਦੇ ਵਿਚਾਰ ਦਾ ਖਿਆਲ ਨਹੀਂ ਜਿਹੜੇ ਪੰਪੇ ਦੇ ਹਾਲਾਤ ਸੀਗੇ ਸਾਨੂੰ ਮੈਦਨੇ ਸੀ ਜਿਹੜਾ ਪੁਰਾਣੇ ਬੰਦਿਆਂ ਨੂੰ 7-8-8 ਸਾਲ ਹੋ ਗਏ ਆ ਫਸਿਆ ਨੂੰ ਤੋਂ ਕਹਿੰਦੇ ਸਾਲ ਦਾ ਵੀਜਾ ਲੱਗਦਾ ਸਾਲ ਤੋਂ ਬਾਹਰ ਹੋ ਗੋ ਲੇਕਿਨ ਕੁਝ ਵੀ ਨਹੀਂ ਕਰਦੇ ਕੰਮ ਆ ਠੱਕੇ ਸ਼ੈਨਾ ਲਾਉਂਦੇ ਜੇ ਬਿਮਾਰ ਵੀ ਨਹੀਂ ਜਾਂਦੇ ਠੱਕੇ ਸ਼ੈ ਮਾਰਕਟ ਕਰਕੇ ਕਹਿੰਦੇ ਵੀ ਕੰਮ ਤੇ ਜਾਓ ਹੋਰ ਬਾਕੀ ਅ ਵੀ ਨਗਾਮਾ ਤੋਂ ਗਮਾ ਸਾਡੇ ਨੇ ਡੰਡਰੇ ਗਏ ਬੱਡਰਾ ਜੀ ਸੱਲ ਗਈ ਆ ਸਾਨੂੰ ਉੱਥੇ ਕੋਈ ਡੋਲਰ ਡੋਲਰ ਨਹੀਂ ਮਿਲਿਆ ਦਨਾਰ ਦੰਦੇ ਦਨਾਰ ਉਹ ਲੋਕਾਂ ਦੀ ਕਰੰਸੀ ਉੱਥੇ ਦੀ ਹੈ ਉੱਥੇ ਚੱਲਦੀ ਹੈ ਜੋਜ ਪੜਤਾਲ ਕਰਕੇ ਨਹੀਂ ਸੀ ਸੋ ਪੁਰੇ ਜਦੋਂ ਏਜੰਟ ਦੇ ਨਾਲ ਗੱਲਬਾਤ ਹੋਈ ਸੀ ਏਜੰਟ ਦਾ ਪਤਾ ਕੀਤਾ ਹੋਵੇ ਕਿ ਯਕੀਨ ਦੇ ਵਿੱਚ ਲੈ ਕੇ ਸਾਰਾ ਕੰਮ ਨਹੀਂ ਜੀ ਯਕੀਨ ਸੀਗਾ ਏਜੰਟ ਤੇ ਡੈਂਟਰ ਤੇ ਯਕੀਨ ਸੀਗਾ ਉਹ ਕਹਿੰਦਾ ਵੀ ਨਹੀਂ ਤੁਹਾਨੂੰ ਡਾਲਰ ਆਸਲੇ ਮੇਂ ਪਏ ਜਾ ਕੇ ਸਾਡਾ ਫੋਨ ਨਹੀਂ ਚੱਕਦੇ ਕਾਲ ਕੀਤੀ ਸੀ ਹੈਗਾ ਸਾਨੂੰ ਦਨਾਰ ਕਹਿੰਦੇ ਆ ਉਹ ਕਹਿੰਦੇ ਵੀ ਦਨਾਰਾਂ ਦੇ ਵਿੱਚ ਸੈਲਰੀ ਤਾਂ ਹੰਮ ਦਵਾਂਗੇ ਪਰ ਸਾਨੂੰ ਕੋਈ ਸੈਲਰੀ ਨਹੀਂ ਦਿੱਤੀ ਸਿਰਫ ਖਰਚਾ ਵਰਚਾ ਦੰਦੇ ਸਕੇ ਕਦੀ 20 ਰੁਪਏ ਦੇ ਦਿੰਦੇ ਉਧਰਲੇ ਕਦੀ ਬਿਆਰ ਵੀ ਇਹ ਇਹ ਕਹਿੰਦੇ ਵਿਜਾਟ ਕਹਿੰਦੇ ਰੋਟੀ ਪਾਣੀ ਉੱਥੇ ਕੰਪਨੀ ਦਾ ਐ ਖੁਦ ਆਪਣੀ ਰੋਟੀ ਲਾਉਂਦੇ ਸੀਗੇ ਏਜੰਟ ਜੀ ਆਪਣੇ ਖੁਦ ਦੇ ਵਾਲਦਾ ਹਾਂਜੀ ਲੜਦੇ ਤੇ ਕੋਈ ਕਾਰਵਾਈ ਹੋਵੇ ਮੰਗ ਹਾਂਜੀ ਹਾਂਜੀ ਜ਼ਰੂਰ ਕਾਰਵਾਈ ਗਰੀਬ ਬੰਦੇ ਹੁਣ ਇਹਨਾਂ ਪੈਸਾ ਦਿੱਤਾ ਤੇ ਹੁਣ ਕਾਰਵਾਈ ਤਾਂ ਕਹਿੰਦਾ ਜੇ ਤੇਰੀ ਸਾਨੂੰ ਕੁਝ ਪਿੱਛੇ ਚਲਾ ਚਾਹੀਦਾ ਰਿਜ਼ਲਟ ਹਾਂਜੀ ਲਾਜਮ ਹੈ ਬਈ ਹਾਂ ਕਿਸੇ ਨਾ ਧੋਖਾ ਨਾ ਹੋਵੇ ਸਾਡੇ ਨਾਲ ਹੋਇਆ ਤਾਂ ਗਾਣਾ ਹੋਰ ਨਾ ਗੱਲਬਾਤ ਹੋਈ ਸੀ ਉਹ ਕਵੈਦੀ ਹੋਈ ਸੀ ਤੇ ਕਵੈਦ ਤੋ ਸਾਡਾ ਜਨਰਲ ਪਿੰਨਾ ਕਵੈਦਾ ਕਹਿ ਸਕਿਆ ਵੀ ਕਵੈਦੇ ਤੁਹਾਡੇ ਵਿਜਿਆ ਤੇ ਕਵੈਦੇ ਵਿਜੇ ਨਹੀਂ ਮੁੜ ਕੇ ਕਹਿੰਦਾ ਤੁਹਾਡਾ ਰਾਖ ਦਾ ਕੰਮ ਬਣ ਗਿਆ ਉਥੇ ਡਾਲਰਾਂ ਦੀ ਸੈਲਰੀ ਹੈ ਤੁਹਾਨੂੰ ਡਾਲਰ ਸਾਲੇ ਮਿਲਗੇ ਵੀ 450 ਡਾਲਰ ਤੁਹਾਨੂੰ ਤਨਖਾਹ ਹੋਵੇ 500 ਰੁਪਏ ਪਲੱਸ ਡਾਲਰ ਜਿਹਨੂੰ ਰੋਟੀ ਖਰਚਾ ਰੋਟੀਆਂ ਦੇ ਦੇਣਗੇ ਉਹ ਤੇ ਫੇਰ ਫੇਰ ਕਹਿੰਦੇ ਵੀ ਨਹੀਂ ਤੁਹਾਡੀ ਕੰਪਨੀ ਚ ਰੋਟੀ ਆ ਨਹੀਂ ਪਤਾ ਕੀਤਾ ਉਥੇ ਕੰਪਨੀ ਕੰਪਨੀ ਰੋਟੀ ਆ ਉਥੇ ਕੋਈ ਕੰਪਨੀ ਰੋਟੀ ਨਹੀਂ ਸੀਗੀ ਅਨਾਈ ਸਾਨੂੰ ਡਾਲਰ ਸੱਲੇ ਸਾਨੂੰ ਜਦੋਂ ਉਹਨਾਂ ਨੇ ਖਰਚਾ ਦਿੱਤਾ ਕਹਿੰਦੇ ਵੀ ਡਾਲਰ ਨੇ ਦਿਨਾਰ ਦੇਣੇ ਆ ਠੀਕ ਹੈ ਸਾਡਾ ਰੂਪ ਐਗਰੀਮੈਂਟ ਸਾਡੇ ਕੋਲ ਪਿਆ ਤੁਸੀਂ ਦੇਖ ਸਕਦੇ ਆ ਐਗਰੀਮੈਂਟ ਸਾਡਾ ਡਾਲਰ ਹੁੰਦਾ ਸੀਗਾ ਤੇ ਪਹਿਲੀ ਗੱਲ ਤੇ ਇੱਥੇ ਧੋਖਾ ਸਾਡੇ ਨਾਲ ਹੋ ਗਿਆ ਵਾਹਪੜੀਆਂ ਨੇ ਕਹਿੰਦੇ ਨਹੀਂ ਐ ਨਹੀਂ ਦੇਣੇ ਨਹੀਂ ਇਹ ਨਾਲੇ ਮਾਰਕਅਪ ਕਰਦੇ ਆ ਤੇ ਦਾਦਾਗਰੀਆ ਕੰਪਨੀ ਵਿੱਚ ਕੋਈ ਐਡੀ ਕੋਈ ਨਹੀਂ ਕੋਈ ਬੰਦਾ ਬੰਮਾਠ ਮਾਰਿਆ ਇੱਕ ਦਿਨ ਨੀਗਾ ਦੂਤੇ ਦਿਨ ਠੱਕੇ ਮਾਰ ਕੇ ਭੇਜਦੇ ਡਿਊਟੀ ਵੀ ਡਿਊਟੀ ਲਾਉਂ ਹਾਂਜੀ ਬਾਬਾ ਜੀ ਦੇ ਸੰਪਰਕ ਚ ਕਿਵੇਂ ਆਏ ਹਾਂਜੀ ਬਾਬਾ ਜੀ ਸਾਡੀ ਵਾਈਫ ਹੁਣੋਂ ਆਪਣੇ ਸੰਪਰਕ ਹੋਇਆ ਤੇ ਵਾਈਫ ਹੁਣ ਸਾਡੀ ਇੱਥੇ ਆਏ ਤੇ ਫੇਰ ਇਨਾਂ ਨੇ 10 ਵਜੇ ਦੇ ਕਰਕੇ ਆ ਵੀ ਤੁਸੀਂ ਬਾਬਾ ਜੀ ਹੁਣਾਂ ਦੇ ਹੈਲਪਰ ਨਾਲ ਅਸੀਂ ਆ ਗਏ ਅਨੇ ਤਾਂ ਸਾਨੂੰ ਜੇ ਬਾਬਾ ਜੀ ਨੇ ਸਾਡੀ ਨਾ ਹੈਲਪ ਕਰਦੇ ਤੋ ਕਹਿੰਦੇ ਵੀ ਟਿਕਟ ਵੀ ਇੰਡੀਆ ਤੋਂ ਮਗਾਓ 2000 ਡਾਲਰ ਵੀ ਮਗਾਓ ਜਿਹੜਾ ਸਾਡਾ ਵੀਜ਼ਾ ਦਾ ਖਰਚਾ ਕੰਪਨੀ ਕਹਿੰਦੀ ਵੀ ਤੋ 2000 ਡਾਲਰ ਅਸੀਂ ਫ੍ਰੀ ਫੀ ਬੰਦੇ ਨੂੰ ਭੇਜਦੇ ਸੀ ਵੀ ਇਹ ਤਾਂ ਚਲੋ ਬਾਬਾ ਜੀ ਹੁਣਾਂ ਦੀ ਕਿਰਪਾ ਹੋਈ ਹੈ ਤੇ ਅਸੀਂ ਅੱਜ ਪੰਜਾਬ ਹੁਣਾਂ ਵਾਲੇ ਆ ਗਏ ਅਨੇ ਤੋ ਬੰਦੇ ਬਹੁਤ ਫਜ਼ਲ ਸੀਗੇ ਦੋ ਸਾਡੇ ਨਾਲ ਦੇ ਬੰਦੇ ਸੀਗੇ ਹਰਿਆਣੇ ਦੇ ਉਹਨਾਂ ਨੇ 6 ਸਾਲ ਹੋ ਗਏ ਸੀਗੇ ਦੋਨਾਂ ਨੂੰ ਸੈਲਰੀ ਨਹੀਂ ਦਿੱਤੀ ਉਲਟੋਂ ਉਹਨਾਂ ਨੂੰ $2000 ਲੈ ਆ ਗਏ ਕੰਪਨੀ ਨੇ 6 ਸਾਲਾਂ ਦੇ ਵਿੱਚ ਵੀ ਬਾਜੂ ਦੀ ਟਿਕਟ ਵੀ ਮੰਗਾਈ ਇਹ ਰੱਬਾ ਜੀ ਹੁਣ ਦੀ ਕਿਰਪਾ ਨਾਲ ਵੀ ਸਾਨੂੰ ਉਹਨਾਂ ਨੇ ਨਾ ਟੌਰਚਰ ਨਹੀਂ ਕੀਤਾ ਵੀ ਤੁਸੀਂ ਜਾ ਸਕੋ ਮੰਗਾਓ ਸਾਨੂੰ ਸਰਮਣਾ ਕੋਈ ਪ੍ਰਸ਼ਾਨ ਦਿੱਤਾ ਸਾਨੂੰ ਦਿੱਤੀ ਉਹਨਾਂ ਨੇ ਟਿਕਟ ਦਿੱਤੀ ਕੰਪਨੀ ਨੇ ਇਹ ਬੰਦੇ ਤੋਂ ਜਿਹੜੇ ਜਿਆਦਾ ਬੰਦਾ ਕੋਈ ਆਪਣੇ ਪਰੇਸ਼ਾਨ ਕਰਦਾ ਉਹਨਾਂ ਕੋਲ $2000 ਦੇ ਟਿਕਟ ਮੰਗਾ ਆਪਣੀ ਫੇਸ ਨੂੰ ਮੈਂ ਤੁਹਾਨੂੰ ਜਿਹੜਾ ਵੀਜ਼ਾ ਲਵਾਉਂਦੇ ਆ ਕਿ 5 ਦਾ 6 ਦਿਨ ਦਾ ਉਹ ਵੀ ਬੰਦੇ ਸਾਨੂੰ ਉਹਦਾ ਵੀ ਖਰਚਾ ਦਿਓ ਜਾਂ 2000 ਡਾਲਰ ਮੰਗਵਾ ਲੈਣਾ ਉਹ ਅਸੀਂ ਤੁਹਾਡੇ ਵੀਜ਼ਾ ਲਵਾ ਕੇ ਦੇਣਾ ਸਾਲ ਦਾ ਵੀਜ਼ਾ ਲਵਾਉਂਦੀ ਕੰਪਨੀ ਇਸ ਤੋਂ ਅੱਗੇ ਕੋਈ ਵੀਜ਼ਾ ਨਹੀਂ ਲਵਾਉਂਦੀ ਉੱਤੇ ਬੰਦਿਆਂ ਨੂੰ 6 7 7 8 8 ਸਾਲ ਹੋ ਗਏ ਪਸੇ ਘਰ ਵਾਪਸ ਆਇਆ ਹਾਂ ਹਾਂਜੀ ਹਾਂਜੀ ਘਰ ਵਾਸ ਬੈ ਹੁਣ ਆਪਣੀ ਫੈਮਿਲੀ ਦੇ ਵਿੱਚ ਆ ਗਏ ਆਂ ਬਾਬਾ ਜੀ ਹੁਣਾਂ ਦਾ ਬਹੁਤ ਧੰਨਵਾਦ ਆ ਵੀ ਫੈਮਿਲੀ ਦੇ ਵਿੱਚ ਅਸੀਂ ਆ ਗਏ ਆਂ ਆਪਣੀ ਦਾ ਹਾਂਜੀ ਤੁਸੀਂ ਜੀ ਵਾਲੀ ਦਾ ਜੀ ਬਾਬਾ ਜੀ ਕੀ ਕਹਿਣਾ ਚਾਹੁੰਦੇ ਹੋ ਜੋ ਹੀ ਕਹਾਣੀ ਇਹ ਦੋ ਪਰਿਵਾਰਾਂ ਦੀ ਹੈ ਜਿਹਨਾਂ ਨੇ ਆਪਣੇ ਬੱਚਿਆਂ ਨੂੰ ਆਪਣੇ ਇਹਨਾਂ ਨੂੰ ਪਰਿਵਾਰ ਨੇ ਆਪਣੇ ਮੰਮੀ ਡੈਡੀ ਨੂੰ ਘਰ ਵਾਲੀ ਨੇ ਆਪਣੇ ਅ ਬਧੀਆਂ ਨੂੰ ਵੀ ਸਾਡੇ ਬਾਹਰ ਜਾ ਕੇ ਇਹ ਸਾਡੇ ਪਰਿਵਾਰ ਦੀ ਗਰੀਬੀ ਦੂਰ ਕਰਨਗੇ ਉੱਥੇ ਜਾ ਕੇ ਇਹਨਾਂ ਨੂੰ ਕੰਮ ਮਿਲ ਲੂਗਾ ਉਹ ਪੈਸੇ ਪਾਉਣਗੇ ਪਰ ਜਿਹੜੇ ਠੱਗ ਏਜੰਟਾ ਉਹਨਾਂ ਦੇ ੱਤੇ ਚੜ ਗਏ ਇਹਨਾਂ ਨੂੰ ਇਹਨਾਂ ਦਾ ਪਿੰਡ ਹੈਗਾ ਪੱਤੜ ਕਲਾਮ ਇਹ ਨਾਲ ਹੀ ਕਪੂਰਥਲੇ ਦੇ ਪਰਲੇ ਪਰਨੇ ਪੈਂਦਾ ਸੋ ਵੈਸੇ ਪਿੰਡ ਜਲੰਧਰ ਦੇ ਵਿੱਚ ਪੈਂਦਾ ਨਾਲ ਹੀ ਕਪੂਰਥਲੇ ਦੇ ਨੇੜੇ ਆ ਸੋ ਇਹਨਾਂ ਨੇ ਇੱਕ ਏਜੰਟ ਨੇ ਕਿਹਾ ਕਿ ਤੁਹਾਨੂੰ ਅਸੀਂ ਕੋਇਤ ਭੇਜਦੇ ਆ ਕੋਇਤ ਦਾ ਲਾਰਾ ਲਾਇਆ ਉਸੇ ਇਹਨਾਂ ਨੂੰ ਕਿਹਾ ਕਿ ਤੁਹਾਨੂੰ ਵਧੀਆ ਨੌਕਰੀ ਹੋਊਗੀ ਵਧੀਆ ਤਨਖਾਹ ਹੋਊਗੀ ਤੇ ਜਾ ਕੇ ਕੁਐਬਾਦਾਰ ਕੇ ਇਹਨਾਂ ਨੂੰ ਰਾਖ ਦੇ ਵਿੱਚ ਲਾ ਗਏ ਰਾਖ ਦੇ ਵਿੱਚ ਲਾ ਕੇ ਇਹਨਾਂ ਨੇ ਜੋ ਹੱਡ ਮੀਤੀ ਹੈ ਤੇ ਇਹ ਦੱਸਣਗੇ ਸੋ ਸਾਡਾ ਦੇਖਿਆ ਕਿ ਅਸੀਂ ਇਹਨਾਂ ਥੱਗ ਟ੍ਰੈਵਲ ਏਜੰਟਾਂ ਤੋਂ ਬਚੀਏ ਕਿਉਂਕਿ ਇਹ ਨਹੀਂ ਸੋਚਦੇ ਕਿ ਜਿਸ ਪਰਿਵਾਰ ਦੇ ਕੋਲ ਅਸੀਂ ਥੋੜੇ ਜੇ ਪੈਸੇ ਲੈ ਕੇ ਉਹਨੂੰ ਬੱਚਿਆਂ ਤੋਂ ਵਾਂਝੇ ਕਰਨੇ ਆ ਪਰਿਵਾਰ ਨੂੰ ਅਜਾੜ ਰਹੇ ਆ ਇਹ ਇੱਕ ਬਹੁਤ ਵੱਡਾ ਪਾਪ ਆ ਸੋ ਇਨਾਮੇ ਪੈਸੇ ਵੀ ਦੇ ਦਿੱਤੇ ਤੇ ਜਿਹੜਾ ਇਹ ਦੁੱਖ ਭੋਗ ਕੇ ਆਏ ਉਹ ਵੱਖਰੀ ਗੱਲ ਆ ਸੋ ਇਹ ਦੱਸਦੇ ਅੱਗੇ ਸਾਨੂੰ ਬੰਦੀ ਬਣਾ ਕੇ ਰੱਖਿਆ ਧੱਕੇ ਨਾਲ ਸਿੱਧਰ ਮਾਰ ਕੇ ਲੈ ਜਾਂਦੇ ਜੇ ਬਿਮਾਰ ਵੀ ਹੋਵੇ ਤੇ ਕੰਮ ਕਰਨਾ ਹੀ ਕਰਨਾ ਇਹ ਤੁਹਾਡੀ ਡਿਊਟੀ ਹੈ ਸੋ ਇਹਨਾਂ ਦੇ ਇਹਨਾਂ ਨੇ ਦੱਸਿਆ ਵਾਇਥੇ ਕਿ ਜਿਸ ਤਰ੍ਹਾਂ ਅਸੀਂ ਆ ਗਏ ਆ ਉਥੇ ਹੋਰ ਵੀ ਕੁਝ ਬੰਦੇ ਜ਼ਿਆਦਾ ਜਿਹੜੇ ਹੈਗੇ ਆ ਹੈਗੇ ਇੰਡੀਆ ਦੇ ਹੀ ਆ ਹਾਂ ਹੋਰ ਸਟੇਟਾਂ ਦੇ ਆ ਉਹਦੇ ਵਿੱਚ ਜੰਮੂ ਕੇ ਕਸ਼ਮੀਰ ਵੀ ਹੈ ਹਮਾਚਲ ਜਾ ਹੋਰ ਵੱਖਰੇ ਵੱਖਰੇ ਸਟੇਟਾਂ ਦੇ 5000 ਬੰਦੇ ਪੰਜਾਬ ਦੇ ਵੀ ਆ ਉਹਨਾਂ ਦੇ ਨਾਲ ਉਹਨਾਂ ਨੇ ਉਸ ਕੰਪਨੀ ਦੇ ਵਿੱਚ ਬੰਦੀ ਬਣਾਏ ਸੋ ਉਹਨਾਂ ਇਹੋ ਜਿਹੇ ਦੱਸਿਆ ਕਿ ਜਿਹੜੇ ਉਹਨਾਂ ਦੇ ਵੀਜ਼ਾ ਜਦੋਂ ਜਾ ਕੇ 1 ਸਾਲ ਦਾ ਲਵਾ ਲੈਂਦੇ ਆ ਮਗਰੋਂ ਵੀਜ਼ਾ ਨਹੀਂ ਲਵਾਉਂਦੀ ਕੰਪਨੀ ਤੇ ਉਹਨੂੰ ਜਿਹੜੀ ਹੈਗੀ ਆ ਉਹ ਇਲਲੀਗਲ ਕਰ ਦਿੰਦੀ ਆ ਫੇਰ ਬੰਦਾ ਜਿਹੜਾ ਹੈਗਾ ਉਸੇ ਫਸ ਜਾਂਦਾ ਦੋਨੋਂ ਗੋੜੋ ਉਹ ਜਿਹੜੀ ਬੰਦੂਆ ਮਜ਼ਦੂਰ ਮਜ਼ਦੂਰੀ ਜਿਹੜੀ ਹੈਗੀ ਉਹ ਕਰਵਾਈ ਜਾਂਦੀ ਆ ਸੋ ਉਹਨਾਂ ਦੇ ਵਿੱਚ ਹੀ ਇਹ ਸ਼ਾਮਲ ਸੀ ਇਹਨਾਂ ਦੱਸਿਆ ਕਿ ਜਿਹੜੀ ਕੰਪਨੀ ਦੇ ਹਾਲਤ ਬੜੇ ਮਾੜੇ ਸੀ ਤਕਰੀਬਨ 15 ਮਾਰਚ ਨੂੰ ਇਹਨਾਂ ਦੋਨਾਂ ਦੇ ਪਰਿਵਾਰ ਦੇ ਬੀਬੀਆਂ ਇੱਥੇ ਆਈਆਂ ਸੀ ਬੜੀ ਦਰਦ ਭਰੀ ਉਹਨਾਂ ਦੀ ਸਦਿੱਦੀ ਸੀ ਦੇਖ ਨਹੀਂ ਹੁੰਦਾ ਸੀ ਜਦੋਂ ਉਹ ਇਹਨਾਂ ਦੀ ਗੱਲ ਕਰਕੇ ਇੱਥੇ ਰੋ ਰਹੀਆਂ ਸੀ ਸੋ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਅਸੀਂ ਵਿਸ਼ੇਸ਼ ਤੌਰ ਤੇ ਗੁਰੂ ਮਹਾਰਾਜ ਦਾ ਧੰਨਵਾਦ ਕਰਦੇ ਆਂ ਪਾਰਦੇ ਦੀ ਅੰਬੈਸੀ ਜਿਹੜੀ ਵਿਦੇਸ਼ ਮੰਤਰਾਲੇ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਤੇ ਇਹਨਾਂ ਨੇ 14 ਦਿਨਾਂ ਦੇ ਅੰਦਰ ਅੰਦਰ ਜਿਹੜੇ ਆ ਇਹ 15 ਮਾਰਚ ਨੂੰ ਇਹ ਇੱਥੇ ਸਾਡੇ ਕੋਲ ਆਏ ਸੀ ਤੇ 14 ਦਿਨਾਂ ਮਗਰੋਂ ਇਹ ਜਿਹੜਾ ਹੈ 28 ਮਾਰਚ ਨੂੰ ਜਿਹੜਾ ਹੈਗਾ ਇਹ ਆਪਣੇ ਪਰਿਵਾਰ ਦੇ ਵਿੱਚ ਪਹੁੰਚ ਗਏ ਸੀ ਸੋ ਅਸੀਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਦੇ ਆ ਤੇ ਅਰਦਾਸ ਕਰਦੇ ਆ ਇੱਕ ਪਰਿਵਾਰ ਦੇ ਵਿੱਚ ਆਪਣੇ ਜਿਸ ਤਰ੍ਹਾਂ ਦਾ ਜੀਵਨ ਨੂੰ ਅੱਗੇ ਸ਼ੁਰੂ ਕਰਨਾ ਸੋ ਅੱਗੇ ਅਸੀਂ ਬੇਨਤੀ ਕਰਦੇ ਹਾਂ ਉਹਨਾਂ ਪੈਣਾ ਭਰਾਵਾਂ ਵਰਗੇ ਵਾਸਤੇ ਜਿਹੜੇ ਖਾਸ ਕਰਕੇ ਅਰਬ ਮੁਲਕਾਂ ਦੇ ਵਿੱਚ ਜਿਹੜੇ ਆਪਣੇ ਬੱਚਿਆਂ ਨੂੰ ਭੇਜ ਦਿੰਦੇ ਆ ਉਹਦੇ ਵਾਸਤੇ ਹੁਣੇ ਸਾਡੇ ਕੋਲ ਕੁਝ ਦਿਨ ਪਹਿਲਾਂ ਡੱਲੇ ਤੋਂ ਇੱਕ ਪਰਿਵਾਰ ਆਇਆ ਉਹਨਾਂ ਨੇ ਵੀ ਦੱਸਿਆ ਕਿ ਸਾਹੀ ਲੜਕੀ ਜਿਹੜੀ ਹੈਗੀ ਆ ਉੱਥੇ ਭੇਜੀ ਆ ਉਹ ਫਸ ਗਈ ਹੈ ਤੇ ਫਿਰ ਅਸੀਂ ਕਿਹਾ ਵੀ ਅਸੀਂ ਤਾਂ ਰੋਜ਼ ਇੱਥੇ ਤੁਹਾਡੇ ਅਖਬਾਰਾਂ 'ਚ ਦਿੰਨੇ ਆ ਪਹਿਲੀ ਵਿਗਨਾਂ ਤੇ ਦੱਸ ਦਿਆਂ ਵੀ ਤੁਸੀਂ ਇੱਥੇ ਸultanpur ਤੋਂ ਕਿੰਨੇ ਵਾਰੀ ਸੁਣਿਆ ਹੋਊਗਾ ਤੇ ਤੁਸੀਂ ਨਾ ਕਿਹਾ ਭੇਜਿਆ ਕਹਿੰਦੇ ਜੀ ਉਹ ਲੜਕੀ ਸੀ ਕੋਈ ਸੇਲੀ ਸੀ ਬਾਹਰ ਉਹਨੇ ਉਹਨੂੰ ਗੱਲਾਂ 'ਚ ਲੈ ਆਂਦਾ ਤੇ ਹੁੰਦਾ ਕੀ ਹੈ ਜਿੰਨੇ ਵੀ ਖਾਸ ਕਰਕੇ ਬੀਬੀਆਂ ਖਾਸ ਕਰਕੇ ਮਾਸਕਟ ਜਾਂ ਹੋਰ ਇਹਨਾਂ ਦੇਸਾਂ ਦੇ ਵਿੱਚ ਉਹਨਾਂ ਦਾ ਇੱਕ ਧੰਦਾ ਬਣਿਆ ਹੋਇਆ ਅੱਗੇ ਜਿਹੜਾ ਬੰਦਾ ਉੱਥੋਂ ਨਿਕਲਣਾ ਚਾਹੁੰਦਾ ਉਹ ਕਹਿੰਦੇ ਮੈਨੂੰ ਇੱਕ ਹੋਰ ਦੇ ਦੇ ਤੂੰ ਚਲੇ ਜਾ ਉਹ ਪਾਬਦੀ ਜਗ੍ਹਾ ਜਿਹੜਾ ਹੈਗਾ ਹੋਰ ਦੇ ਦੇ ਸੋ ਇਸ ਕਰਕੇ ਜਿਹੜਾ ਹੈਗਾ ਉਹ ਕਿਸੇ ਨਾ ਕਿਸੇ ਆਪਣੇ ਪਰਿਵਾਰਕ ਮੈਂ ਉਮਰ ਨੂੰ ਰਿਸ਼ਤੇਦਾਰ ਨੂੰ ਫਿਸ਼ਾ ਕੇ ਆਪ ਨਿਕਲੇ ਆਉਂਦੇ ਆ ਤਾਂ ਫਿਰ ਉੱਥੇ ਫਸ ਜਾਂਦੇ ਆ ਸੋ ਇਹਨਾਂ ਜਿਹੜੇ ਹੈਗੇ ਆ ਦੋਨੋਂ ਜਿਹੜੇ ਪਤਣਾ ਤੋਂ ਵੀ ਜਿਹੜੇ ਪਤਣਾ ਤੋਂ ਵੀਰ ਆਏ ਇਹਨਾਂ ਦੇ ਨਾਲ ਵੀ ਇਸੇ ਤਰ੍ਹਾਂ ਦੀ ਬੁਰੀ ਹੋਈ ਆ ਸੋ ਅਸੀਂ ਬੇਨਤੀ ਕਰਾਂਗੇ ਸਾਡੇ ਅਪਕਸ਼ ਪ੍ਰਸ਼ਾਸਨ ਨੂੰ ਵੀ ਜਿਸ ਤਰ੍ਹਾਂ ਸਰਕਾਰ ਨੇ ਕਿਹਾ ਕਿ ਨਾ ਟਰੈਵਲ ਏਜੰਟਾਂ ਦੇ ਉੱਤੇ ਸਖਤ ਕਾਰਵਾਈ ਹੋਵੇ ਤਾਂ ਕਿ ਇਹ ਇਹਨਾਂ ਨੂੰ ਜਿਹੜੇ ਪੈਸੇ ਵੀ ਇਹਦੇ ਵਾਪਸ ਹੋਣ ਇਹ ਪਰਿਵਾਰ ਨੂੰ ਜਿਹੜਾ ਹੈਗਾ ਅ ਜੜਿਆ ਰਿਆ ਗਿਆ ਇਹਦੀ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਤਾਂਗੇ ਹੋਰ ਇਹੋ ਜਿਹੇ ਪਰਿਵਾਰ ਭੋਲੇ ਭਾਲੇ ਜਿਹੜੇ ਹੈਗੇ ਆ ਗਰੀਬ ਇਹੋ ਜਿਹੇ ਥਾਗ ਏਜੰਟਾਂ ਦੇ ਧਾਏ ਨਾ ਚੰਨ ਇਹਦੇ ਵਾਸਤੇ ਅਸੀਂ ਜ਼ਰੂਰ ਜਿਹੜੇ ਹੈਗੇ ਪ੍ਰਸ਼ਾਸਨ ਨੂੰ ਕਹਿੰਨੇ ਬੇਨਤੀ ਕਰਦੇ ਆ ਕਿ ਤੁਸੀਂ ਇਹ ਚੀਜ਼ਾਂ ਨੂੰ ਨੱਥ ਪਾਓ ਜਿਹੜੇ ਵੀ ਕੁਝ ਇਹੋ ਜਿਹੇ ਏਜੰਟਾਂ ਉਹਨਾਂ ਨੂੰ ਫੜ ਕੇ ਅਦਾਲਤਾਂ ਦੇ ਵਿੱਚ ਦਿਓ ਧੰਨਵਾਦ ਗੱਲ ਜਿਹਾ ਸੀਗਾ ਉਹ ਦੀ ਪਈ ਸਾਈ ਰਾਖ ਦੇ ਵਿੱਚ ਐ ਸਾਈ 11ਵੇਂ ਮਹੀਨੇ ਦੇ ਵਿੱਚ ਸਾਨੂੰ ਖੋਜ ਵਾਲੀ ਡਿਸ਼ੀਜੈਂਟ ਨੇ ਭੇਜਿਆ ਸੀਗਾ 11 ਮਹੀਨੇ 18 ਤਰੀਕ ਨੂੰ ਅਸੀਂ ਰਾਖਾ ਪਹੁੰਚਣਾ ਉਤੋਂ ਬਾਅਦ ਅਸੀਂ ਕੰਮ ਕਰੀ ਜਾਂਦੇ ਆ ਸਾਨੂੰ ਕੋਈ ਸੁਵਲਤਾ ਨਹੀਂ ਜੀ ਕੋਈ ਇੱਥੇ ਕੋਈ ਗੱਲਬਾਤ ਨਹੀਂ ਕੋਈ ਛੱਟਪਟ ਲੱਜਵੇ ਕੋਈ ਇੱਥੇ ਕੰਪਨੀ ਕੇਅਰ ਨਹੀਂ ਕਰਨਦੇ ਜੀ ਨਾ ਸਾਨੂੰ ਸੈਲਰੀਆਂ ਦਿੱਤੀਆਂ 4 ਮਹੀਨਿਆਂ ਕੋਈ ਤਨਖਾਹ ਤਾਨੂੰ ਉਹ ਨਹੀਂ ਸਾਨੂੰ ਦੇਣ ਦੇ ਹੋਏ ਉਧਰੋਂ ਬੰਬੇ ਦਾ ਏਜੰਟ ਆ ਜਿਹਨੂੰ ਇਹ ਜਿੱਤੋਂ ਇਹਨੇ ਸਾਨੂੰ ਭਸਾਇਆ ਉਹਨੇ ਸਾਨੂੰ ਇੱਥੇ ਭੇਜਿਆ ਸਾਡੀ ਬੇਨਤੀ ਆ ਸਾਡੀ ਕੋਈ ਸੁਣਵਾਈ ਨਹੀਂ ਤੇ ਕੰਪਨੀ ਵਿੱਚ ਕੋਈ ਛੱਟਪੇਟ ਲੱਜੇ ਤਾਂ ਨਹੀਂ ਬਿਮਾਰ ਬਮੂਰ ਹੋ ਜੇ ਤਾਂ ਨਹੀਂ ਕੁਛ ਨਹੀਂ ਸਹੂਲਤ ਤੇ ਸਾਨੂੰ ਮੈਨੇ ਐਗਰੀਮੈਂਟ ਕੀਤਾ ਸੀਗਾ ਜਦੋਂ ਬੰਬੇ ਵਾਲੇ ਏਜੰਟ ਨੇ ਵੀ ਤੁਹਾਨੂੰ ਡਾਲਰ ਸਾਨੂੰ ਸੈਲਰੀ ਮਿਲੂਗੀ ਤੇ ਇਹਨਾ ਡਾਲਰ ਕੱਖ ਨਹੀਂ ਦੇਣ ਦਾ ਤੇ ਨਾਰਾਜ਼ ਸੈਲਰੀ ਦੇਣ ਦਾ ਤੇ ਧੱਕੇਸ਼ਾਹੀ ਸਾਡੇ ਨਾਲ ਕੰਨ ਦਾ ਪਾਸਪੋਰਟ ਇਹਨਾਂ ਨੇ ਲਏ ਹੋਏ ਸਾਡੇ ਤੋਂ